ਅੰਕਲ ਜੀ।
ਹਾਂਜੀ।
ਮੈਂ ਨਵੀਂ ਗੱਡੀ ਲਈ ਹੈ ਚਿੱਟੇ ਰੰਗ ਦੀ।
ਜੀ ਸਰ।
ਡੈਸ਼ਬੋਰਡ ਤੇ ਰੱਖਣ ਵਾਸਤੇ ਮੈਂ ਟਰੈਕਟਰ ਲੈ ਲਿਆ ਵਾ।
ਹਾਂਜੀ, ਹਾਂਜੀ।
ਹੁਣ ਡੋਰੀਆਂ ਦਿਖਾ ਦਿਓ ਮੈਨੂੰ।
ਡੋਰੀਆਂ ਭਾਜੀ ਆਹ ਸਾਹਮਣੇ ਪਈਆਂ।
ਮੈਂ ਲੈ ਕੇ ਆਉਣਾ। ਆ ਜੇ ਡੋਰੀਆਂ।
ਟਰੈਕਟਰ ਵੀ ਡੈਸ਼ਬੋਰਡ ਤੇ ਲਗਵਾ ਦਿਓ ਤੇ ਆਹ ਡੋਰੀਆਂ ਵੀ ਲਗਵਾ ਦਿਓ।
ਕਾਕਾ, ਐਂ ਕਰ, ਇਹਨਾਂ ਦਾ ਟਰੈਕਟਰ ਲਾਇਆ ਤੇ ਡੋਰੀਆਂ ਲਾ ਕੇ ਆ।
ਨਹੀਂ ਨਹੀਂ ਅੰਕਲ ਜੀ, ਮੈਂ ਲਾਉਂਗਾ ਮੈਂ।
ਉਹ ਕਾਕਾ, ਅਜੇ ਤੂੰ ਨਵਾਂ ਆਇਆ, ਇਹਨੇ ਅਜੇ ਕੰਮ ਸਿੱਖਣਾ।
ਤੇ ਜਦੋਂ ਸਿਖਾਉਣਾ ਹੀ ਨਹੀਂ ਤੁਸੀਂ ਤੇ ਫਿਰ ਸਿੱਖੂਗਾ ਕਿਹੜੇ ਵੇਲੇ? ਲਾਉਂਗਾ ਤਾਂ ਸਿੱਖੂਗਾ।
ਤਾਂ ਲਾਇਆ ਤਾਂ ਤੂੰ ਵੀ ਆਪਣਾ ਜੀ ਪੂਰਾ ਕਰ ਲੈ।
ਜਾ ਲਾ ਆ ਯਾਰ।
ਓਕੇ।
ਆਸ਼ੀਰਵਾਦ ਲੈ ਗਿਆ ਤੁਹਾਡਾ ਹੈ। ਅੰਕਲ ਜੀ, ਤੁਹਾਡੀ ਦੁਕਾਨ ਬੜੀ ਸੋਹਣੀ ਹੈ, ਸਾਰਾ ਸਮਾਨ ਮਿਲ ਜਾਂਦਾ ਇੱਥੋਂ।
ਭਾਜੀ, ਉਹ ਮੈਂ ਡੋਰੀਆਂ ਬੰਨ੍ਹਤੀਆਂ ਆ, ਗੱਡੀ ਖੋਲਿਓ, ਡੈਸ਼ਬੋਰਡ ਤੇ ਟਰੈਕਟਰ ਰੱਖਣਾ ਹੈ। ਆ ਜਾਓ ਭਾਜੀ, ਆ ਜਾਓ। ਭਾਜੀ, ਉਧਰ ਪਿਸ਼ਾਬ ਕਰਨ ਚੱਲੇ ਜੇ, ਬਾਅਦ ਚ ਕਰ ਆਇਓ, ਪਹਿਲੇ ਡੋਰੀਆਂ ਵੇਖੋ ਗੱਡੀ ਨੂੰ ਲਾਤੀਆਂ। ਆਹ ਵੇਖੋ ਭਾਜੀ, ਗੱਡੀ ਖੋਲੋ ਹੁਣ, ਮੈਂ ਟਰੈਕਟਰ ਰੱਖਾਂ।
ਓ ਭਰਾਵਾ, ਇਹ ਗੱਡੀ ਮੇਰੀ ਨਹੀਂ ਗੀ, ਮੇਰੀ ਗੱਡੀ ਉਹ ਲੱਗੀ ਮਰਸੀਡੀਜ਼।
ਉਹ ਮੈਂ ਕਿਸੇ ਹੋਰ ਦੀ ਗੱਡੀ ਨੂੰ ਡੋਰੀਆਂ ਬੰਨ੍ਹ ਬੈਠਾ। ਵੀਰ, ਅੰਕਲ ਨੂੰ ਨਾ ਦੱਸੀਂ, ਆ ਫੜ ਟਰੈਕਟਰ ਤੂੰ ਅੰਕਲ ਕੋਲ ਲਵਾ ਲਾ, ਮੈਂ ਡੋਰੀਆਂ ਵਾਲਾ ਮੁੰਡਾ ਫੜ ਕੇ ਲਿਆਈ। ਓ ਵੀਰਾ, ਡੋਰੀਆਂ ਲਾ ਜਾ ਓਏ, ਓ ਮੇਰਾ ਨਵਾਂ ਨਵਾਂ ਕੰਮ ਹੀ ਅਜੇ। ਓ ਭਰਾ, ਡੋਰੀਆਂ ਲਾ ਜਾ ਓਏ।